ਜਦੋਂ ਸੱਸ ਆਪਣੀ ਨੂੰਹ ਨੂੰ ਧੀ ਜਿੰਨਾ ਪਿਆਰ ਕਰਦੀ ਹੈ ਨਾ, ਤਾਂ ਨੌਹਾਂ ਵੀ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ। ਨੂੰਹ ਆਪਣੇ ਸਹੁਰਾ ਪਰਿਵਾਰ ਨੂੰ ਮਾਂ-ਪਿਓ ਜਿੰਨਾ ਪਿਆਰ ਕਰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕੀ ਹੋਇਆ ਜੇ ਵੀਰ ਅਪਾਹਜ ਹੈ ਤੇ ਵੀਰ ਦਾ ਹੌਸਲਾ ਦੇਖੋ ਚੜ੍ਹਦੀ ਕਲਾ ਦੇ ਵਿੱਚ ਹੈ ਬਾਈ। ਇਹ ਹੁੰਦੀਆਂ ਨੇ ਰੱਬੀ ਰੂਹਾਂ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਪਰਦੇਸੀ ਪੰਜਾਬ ਦੇ ਵਿੱਚ ਆ ਕੇ ਨਾ ਆਪਣਾ ਰੁਜ਼ਗਾਰ ਚਲਾ ਰਹੇ ਨੇ। ਜੇ ਪੰਜਾਬੀ ਵੀਰ ਵੀ ਇੱਦਾਂ ਸੋਚਣ, ਪੰਜਾਬ ਵਿੱਚ ਰਹਿ ਕੇ ਨਾ ਇੱਦਾਂ ਕੰਮ ਕਰਨ, ਤਾਂ ਅਮਰੀਕਾ ਜਿੰਨੀ ਕਮਾਈ ਹੋ ਸਕਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਧੰਨ ਹੈ ਬਈ ਮਾਵਾਂ ਉਹ ਜਿਹੜੀਆਂ ਆਪਣੇ ਪਰਿਵਾਰ ਦੇ ਲਈ ਦਿਨ ਰਾਤ ਮਿਹਨਤ ਕਰਦੀਆਂ ਨੇ। ਇਸ ਉਮਰ ਦੇ ਵਿੱਚ ਵੀ ਦੇਖੋ ਪਰਿਵਾਰ ਦੀ ਕਿੰਨੀ ਫਿਕਰ ਕਰਦੀਆਂ ਨੇ। ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੋਸਤੋ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਤੇ ਕੰਮ ਕਰਨ ਦੇ ਲਈ ਨਾ ਹਿੰਮਤ ਜ਼ਰੂਰ ਹੋਣੀ ਚਾਹੀਦੀ ਹੈ। ਇਸ ਬਜ਼ੁਰਗ ਨੂੰ ਦੇਖੋ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਹੌਸਲਾ, ਆਪਣੇ ਪਰਿਵਾਰ ਦੇ ਲਈ ਨਾ ਮਿਹਨਤ ਕਰ ਰਿਹਾ ਏ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।